ਆ ਗਏ ਅਸੀਂ ਗਗਨ ਦੇ ਟਿੱਲੇ ਤੇ। ਇੱਥੇ ਗੱਡੀ ਪਾਰਕ ਲਾ ਲਈ ਆ ਤੇ ਉਹ ਉੱਪਰ ਨਾ ਬਾਕੀ ਦੁਕਾਨਾਂ ਲੱਗੀਆਂ ਆ ਥੱਲੇ ਇੱਥੇ ਗਰਮ ਗਰਮ ਜਲੇਬੀਆਂ ਵੀ ਆ। ਤੁਸੀਂ ਆਏ, ਤੁਹਾਨੂੰ ਪਤਾ ਨਹੀਂ।
ਉਹ 700 ਨਾ 750 ਪੌੜੀ ਹੈ।
750?
ਹਾਂਜੀ।
ਗਗਨ ਨੇ ਲੈ ਲਿਆ ਇੱਥੋਂ ਲੇਸ, ਇਹਨੂੰ ਲੱਗ ਗਈ ਭੁੱਖ। ਪਹਿਲੇ ਹੀ ਭੁੱਖ ਲੱਗ ਗਈ ਆ।
ਗੱਡੀ 'ਚ ਆਏ ਨਾ, ਥੋੜਾ ਜਿਹਾ ਹੋ ਗਿਆ।
ਮੈਨੂੰ ਦੇ ਦਿਓ ਮੱਥਾ ਟੇਕਣ, ਟੁੱਟੇ ਪੈਸੇ ਐ ਨਹੀਂਗੇ। ਬਾਕੀ ਅੱਧੀਆਂ ਕੁ ਪੌੜੀਆਂ ਜਦੋਂ ਆਪਾਂ ਚੜੇ ਆਉਂਦੇ ਆ ਤੇ ਸਾਹਮਣੇ ਸ਼ਿਵਜੀ ਮਹਾਰਾਜ ਦੀ ਬਹੁਤ ਵੱਡੀ ਪ੍ਰਤਿਮਾ।
ਟੋਟਲ ਕਿੰਨੀਆਂ ਜੀ ਉੱਤੇ?
ਨਹੀਂ, ਜਿੰਨੀਆਂ ਕੁ ਆਪਾਂ ਥੱਲਿਓਂ ਆ ਗਏ ਉਨੀਆਂ ਕੁ ਹੈਗੀਆਂ ਅੱਗੇ ਹੋਰ।
ਨਹੀਂ, ਹੁਣ ਤਾਂ ਘੱਟ ਆ।
ਘੱਟ ਆ,
ਹਾਂਜੀ।
ਘੱਟ ਨੇ।
ਚੜਾਈ ਜਾ ਰਹੀ।
ਭੋਗਪੁਰ ਪਿੰਡ ਸਾਡਾ ਬਰਾਮ। ਇਹ ਕਾਹਤੇ ਬਣਾਉਂਦੇ ਆ?
भाई, हमें भी नहीं पता, ये बनाते हैं सारे।
ਬਹੁਤ ਹੀ ਜ਼ਿਆਦਾ ਮਨਮੋਹਕ ਦ੍ਰਿਸ਼ ਆ ਇੱਥੇ ਦਾ। ਇਹ ਸਾਡਾ ਗਗਨ। ਗਗਨ, ਕਿੱਦਾਂ?
ਬਹੁਤ ਵਧੀਆ, ਠੰਡ ਬਹੁਤ।
ਕਿੱਥੇ ਆਏ ਅੱਜ?
Gagan ji ka tilla.
मंदिर का इतिहास है, गगन जी का टिल्ले का इतिहास पांडवों से जुड़ा हुआ है। अज्ञातवास काटने से पहले भगवान श्री कृष्ण जी ने पांडवों से कहा कि अज्ञातवास में जाने से पहले तुम किसी सुनसान जगह की तलाश कर, वहां पर। ਹੁਣ ਆਉਂਦੇ ਵਕਤ ਆਪਾਂ ਆ ਰਹੇ ਆ ਗੱਡੀ ਦੇ ਵਿੱਚ ਝੂਟੇ ਲੈਂਦੇ ਲੈਂਦੇ, ਹੈਨਾ, ਬਲੈਰੋ ਓਪਨ ਹੀ ਆ ਪਿੱਛੋਂ ਤੇ ਫੜ ਕੇ ਰੱਖੀ, ਡੇਗਰਾ ਜੀ। ਕੀ ਹਾਲ ਆ ਸਾਰਿਆਂ ਦਾ? ਉਮੀਦ ਕਰਦੇ ਸਾਰੇ ਵਧੀਆ ਹੋਊਗੇ। ਤੇ ਅੱਜ ਆਏ ਆ ਪ੍ਰਾਚੀਨ shiv mandir gagan ji da tilla, ਸਹੋੜੀ ਕੰਡੀ। ਤੇ ਇੱਥੋਂ ਮੇਨ ਹਾਈਵੇ ਤੋਂ ਜਿਹੜਾ ਹੈਗਾ ਆ, ਇੱਥੋਂ 2.5 ਕਿਲੋਮੀਟਰ ਆ। ਪ੍ਰੋਪਰ ਐਡਰੈਸ ਤੁਹਾਨੂੰ ਦੱਸ ਦਾਂਗੇ। ਤੇ ਇੱਥੋਂ ਆਪਾਂ ਰਾਈਟ ਟਰਨ ਲੈ ਲਿਆ ਰੋਡ ਤੋਂ। ਚਲੋ ਜੀ, ਖਿੱਚੋ ਗੱਡੀ ਯਾਰ। ਤੇ ਮੇਰੇ ਬਹੁਤ ਜਿਹੜੇ ਉਹਨਾਂ ਦੇ ਆਉਂਦੇ ਸੀ ਵੀ ਤੁਸੀਂ ਇੱਕ ਵਾਰੀ ਗਗਨ ਦੇ ਟਿੱਲੇ ਤੇ ਜ਼ਰੂਰ ਜਾ ਕੇ ਆਓ, ਬਹੁਤ ਵਧੀਆ ਲੋਕੇਸ਼ਨ ਆ। ਤੇ ਚਲੋ ਸਪੈਸ਼ਲੀ ਮੇਰਾ ਬ੍ਰਦਰ ਇਕਬਾਲ ਸਿੰਘ ਜਲੰਧਰ ਤੋਂ ਤੇ ਇੱਕ ਮੇਰਾ ਵੀਰਾ ਛੋਟਾ ਗਗਨ ਬਰਾਮ ਤੋਂ, ਇਹਨਾਂ ਦਾ ਬੜਾ ਸੀਗਾ ਵੀ ਭਾਈ ਤੁਸੀਂ ਉੱਥੇ ਜਾ ਕੇ ਆਓ, ਵੀ ਅਸੀਂ ਜਾ ਕੇ ਆਏ ਹਾਂ। ਤੇ ਅੱਜ ਚੱਲਦੇ ਆ ਗਗਨ ਦੇ ਟਿੱਲੇ ਤੇ। ਆ ਗਏ ਅਸੀਂ ਗਗਨ ਦੇ ਟਿੱਲੇ ਤੇ। ਇੱਥੇ ਗੱਡੀ ਪਾਰਕ ਲਾ ਲਈ ਆ ਤੇ ਉਹ ਉੱਪਰ ਨਾ ਪਹਾੜ ਦੇ ਉੱਪਰ ਜ਼ੂਮ ਕਰਕੇ ਦਿਖਾਉਣਾ, ਉਹ ਧੁੰਦ ਵੀ ਪਈ, ਉੱਥੇ ਜਾਣਾ ਆ। ਤੇ ਮੁੰਡਾ ਕਹਿੰਦਾ ਵੀ ਯਾਰ ਕੀ ਪੱਟ ਕਢਾਉਣੇ ਪੈਣੇ ਯਾਰ। ਤੇ ਬਾਕੀ ਦੇਖਦੇ ਆ, ਚੱਲਦੇ ਆ। ਮੈਂ ਤਾਂ ਫਸਟ ਟਾਈਮ ਹੀ ਆਇਆ, ਸੁਣਿਆ ਬਹੁਤ ਆ। ਤੇ ਬਾਕੀ ਦੁਕਾਨਾਂ ਲੱਗੀਆਂ ਆ ਥੱਲੇ ਇੱਥੇ ਗਰਮ ਗਰਮ ਜਲੇਬੀਆਂ ਵੀ ਆ, ਖਾਣ ਲਈ ਫਾਸਟ ਫੂਡ ਤਾਂ ਹੁੰਦੀ ਹਰ ਜਗ੍ਹਾ ਹੀ। ਤੇ ਇਹ ਹੈਗਾ ਪ੍ਰਾਚੀਨ shiv mandir gagan ji da tilla. ਤੇ ਦੇਖੀ ਭਰਾ ਹੌਲੀ ਕਰਦੇ ਨੂੰ ਪਹਿਲਾਂ।
ਬੈਲ ਘੰਟੀ ਤੇ ਘੜਿਆਲ ਵੀ ਕਹਿ ਲੈਂਦੇ ਇਹਨੂੰ ਆਪਾਂ। ਤੇ ਵਿਊ ਬਹੁਤ ਸ਼ਾਨਦਾਰ ਆ ਇੱਥੇ ਦਾ। ਧੁੰਦ ਤਾਂ ਹੈਗੀ ਹੈਗੀ, ਪਰ ਮੱਠੀ ਮੱਠੀ ਹਵਾ ਵੀ ਵਗਣ ਲੱਗ ਪਈ ਆ। ਵੀਰੇ, ਕਿੰਨੀਆਂ ਕੁ ਪੌੜੀਆਂ ਆ? ਕਿੰਨੀਆਂ ਕੁ ਪੌੜੀਆਂ ਆ? 400 ਦੇ ਕਰੀਬ। ਨਹੀਂ, ਪਲੇਨ ਹੈ ਜਾਂ? ਅੱਛਾ, ਪੌੜੀਆਂ ਆ ਨਾ, ਗੱਡੀਆਂ ਨਹੀਂ ਜਾਂਦੀਆਂ।
750, 750 ਪੌੜੀ ਹੈ ਭਾਜੀ।
750। ਤੇ ਤੁਸੀਂ ਆਏ, ਤੁਹਾਨੂੰ ਪਤਾ ਨਹੀਂ?
ਨਹੀਂ, ਆਂਟੀ ਹੁਣੀ ਆਏ ਤੇ।
ਨਹੀਂ, ਉਹ 40 ਪੌੜੀਆਂ ਵਿੱਚ ਆ ਗਈ ਹੈ ਨਾ ਵਿੱਚ ਉਹਨਾਂ ਨੇ।
ਹਾਂ, ਇੱਕ
ਉਹ 700 ਨਾ 750 ਪੌੜੀ ਹੈ ਭਾਜੀ।
750 ਹੈ।
ਹਾਂਜੀ।
ਓਕੇ, ਕਿੰਨਾ ਕੁ ਟਾਈਮ ਲੱਗੂ ਜਾਣ ਨੂੰ?
ਹਾਂਜੀ, ਲੱਗ ਜਾਣਾ ਪੌਣਾ ਕੁ ਘੰਟਾ।
ਠੀਕ, ਵੈਰੀ ਗੁੱਡ। ਤੁਸੀਂ ਲੋਕਲ ਹੀ ਆ?
ਤਾਂ ਹੀ ਪਹੁੰਚ ਜਾਂਦੇ ਸਾਨੂੰ ਲੱਗ ਜਾਣਾ।
ਤਾਈਓ ਤੁਸੀਂ ਪਹੁੰਚ ਜਾਂਦੇ। ਮੇਰਾ ਪਹਿਲੀ ਵਾਰੀ ਆਇਆ ਆ, ਸੁਣਿਆ ਬਹੁਤ ਆ gagan ji da tilla, ਤੇ ਅੱਜ ਇਹਦੀ ਹਿਸਟਰੀ ਬਾਰੇ ਤੁਹਾਨੂੰ ਪਤਾ ਕੁਛ? ਪੰਡਿਤ ਜੀ ਨੂੰ, ਚਲੋ ਪੰਡਿਤ ਜੀ ਨੂੰ ਪੁੱਛਦੇ ਆ ਇੱਥੇ ਦੀ ਹਿਸਟਰੀ ਬਾਰੇ। ਤੇ 750, 750 ਪੌੜੀਆਂ ਆ, ਤੇ ਕਿੰਨਾ ਟਾਈਮ ਲੱਗਦਾ ਜੀ ਬਾਬੇ, ਕਿੰਨਾ ਟਾਈਮ ਲੱਗਦਾ ਜਾਣ ਨੂੰ?
15-20 ਮਿੰਟ ਜੀ।
ਬਸ ਇਹ ਮੈਂ ਮੁੜ ਕੇ ਦਵਾਂ ਆ ਕੇ ਜਾਂ ਪਹਿਲਾਂ ਕਟਾ ਲਵਾਂ?
ਗੱਡੀ ਦੀ। ਮੁੜ ਕੇ ਕਟਾ ਲਿਓ, ਕੋਈ ਨਹੀਂ।
ਚਲੋ ਮਿਹਰਬਾਨੀ ਜੀ ਤੁਹਾਡੀ ਬਹੁਤ ਬਹੁਤ। ਕਿੰਨੇ ਚਿਰ ਤੋਂ ਡਿਊਟੀ ਕਰ ਰਹੇ ਆ ਇੱਥੇ?
ਮੈਨੂੰ ਜੀ, ਮੈਂ 2004 ਤੋਂ ਡਿਊਟੀ ਕਰ ਰਿਹਾ ਜੀ।
2004 ਤੋਂ ਸੁੱਖ ਨਾਲ ਹੋ ਗਏ ਆ ਤੁਹਾਨੂੰ 20 ਸਾਲ ਹੀ ਹੋ ਗਏ ਨਾ।
20 ਸਾਲ।
ਬਹੁਤ ਵਧੀਆ। ਗਗਨ ਜੀ ਦੇ ਟਿੱਲੇ ਬਾਰੇ ਸੁਣਿਆ ਬਹੁਤ ਆ ਅਸੀਂ, ਤੇ ਕੀ ਖਾਸ ਗੱਲ ਆ ਇੱਥੇ ਦੀ?
ਹਾਂਜੀ ਹਾਂਜੀ। ਇੱਥੇ ਲਿਖਿਆ ਉੱਪਰ ਇਤਿਹਾਸ ਇਹਦਾ ਜੀ।
ਲਿਖਿਆ ਹੋਇਆ ਆ?
ਹਾਂਜੀ।
ਠੀਕ ਆ ਜੀ, ਤੇ ਬਾਕੀ ਜਾ ਕੇ ਦੇਖਦੇ ਆ।
ਹਾਂਜੀ।
ਤੁਸੀਂ ਕਿੰਨੇ ਚਿਰ ਬਾਅਦ ਜਾਂਦੇ ਹੋ ਮੱਥਾ ਟੇਕਣ?
ਜਦੋਂ ਮਾਲਕ ਦਾ ਹੁਕਮ ਹੋ ਜਾਏ ਉਦੋਂ ਚੱਲ ਜਾਈਦਾ।
ਇਹ ਨਹੀਂ ਤਾਂ ਨਾਲ ਦੀ ਗੱਡੀਆਂ ਵੀ ਜਾਂਦੀਆਂ ਆ?
ਗੱਡੀ ਲੱਗੀ ਹੈ ਜੀ ਮੰਦਰ ਦੀ, 50 ਰੁਪਏ ਕਿਰਾਇਆ ਲੈਂਦੀ ਆਉਣ ਜਾਣ ਦਾ ਕਿਰਾਇਆ ਉਹਦਾ।
ਆਉਣ ਜਾਣ ਦਾ 50 ਰੁਪਏ। ਗੱਡੀ ਹੈਗੀ ਆ?
ਆ ਗਈ ਉੱਪਰ ਸਵਾਰੀ ਲੈ ਕੇ ਜਾਣਾ ਤਾਂ।
ਵੇਟ ਕਰਦੇ ਆ ਵੀ ਆਪਾਂ ਵੀਡੀਓ ਬਣਾਉਣੀ ਆ।
ਟਰਾਲੀ ਰੇਟਰ
ਆ ਜਾਂਦੀ ਗੱਡੀ।
ਚਲੋ।
ਟਰਾਲੀ ਰੇਟਰ ਆ ਮੇਰੇ ਖਿਆਲ ਨਾਲ।
ਨਹੀਂ ਨਹੀਂ, ਬਲੈਰੋ ਗੱਡੀ ਹੈ।
ਗੱਡੀ ਹੈ।
ਅੱਛਾ, ਬਲੈਰੋ ਗੱਡੀ ਆ, ਤੇ ਇੱਥੋਂ ਬਲੈਰੋ ਗੱਡੀ ਜਾਂਦੀ ਆ, 50 ਰੁਪਏ ਕਿਰਾਇਆ ਲੈਂਦੇ ਆ, ਤੇ ਆਪਾਂ ਉਹਦੇ ਵਿੱਚ ਚੱਲਦੇ ਆ।
ਹਾਂਜੀ
ਤੇ thank you uncle ਜੀ, ਤੁਸੀਂ ਬਹੁਤ ਵਧੀਆ ਸਾਨੂੰ ਦੱਸ ਦਿੱਤਾ, ਕਿਉਂਕਿ ਅਸੀਂ ਵੀਡੀਓ ਬਣਾਉਂਦੇ ਨੇ ਜਾਣਾ ਸੀ ਜਦੋਂ ਨਾ ਪੌੜੀਆਂ ਚੜਾਂਗੇ ਤਾਂ ਹੱਥ ਸ਼ੇਕ ਹੁੰਦਾ, ਵੀਡੀਓ ਸਹੀ ਬਣਦੀ ਨਹੀਂਗੀ।
ਹਾਂਜੀ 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 ਹਾਂਜੀ।
ਤੇ
ਨਹੀਂ, ਪਰ ਉਹਨੇ ਵੀ ਅੰਕਲ ਜਿੱਦਾਂ ਧੁਰ ਲਿਆ ਨਾ, ਉਹ ਰਸਤੇ 'ਚ ਜਿੱਦਾਂ ਮੂਰਤੀ ਆਉਂਦੀ ਇੱਕ।
ਰਸਤੇ 'ਚ ਫਿਰ ਰੋਕਣੀ ਨਹੀਂ ਗੱਡੀ ਉਹਨਾਂ ਨੇ। ਜੇ ਤੁਸੀਂ ਵੀਡੀਓ ਬਣਾਉਣੀ ਹੈ ਤਾਂ ਤੁਰ ਕੇ ਜਾਓ ਬਹੁਤ।
ਫੇਰ
ਨਹੀਂ ਤਾਂ ਫਿਰ ਵਾਪਸੀ ਆਉਂਦੇ ਹੋਏ ਆ ਜਾਵਾਂਗੇ ਨਾ।
ਹਾਂ, ਉਹ ਜਿੱਦਾਂ ਮਰਜ਼ੀ ਲੈ ਆਊਗਾ।
Okay, good. Gagan ਨੇ ਲੈ ਲਿਆ ਇੱਥੋਂ ਲੇਸ, ਇਹਨੂੰ ਲੱਗ ਗਈ ਭੁੱਖ, ਪਹਿਲਾਂ ਹੀ ਭੁੱਖ ਲੱਗ ਗਈ ਆ।
ਗੱਡੀ 'ਚ ਆਏ ਨਾ, ਥੋੜਾ ਜਿਹਾ ਹੋ ਗਿਆ ਉਹ।
ਗੱਡੀ 'ਚ ਆਇਆ ਜ਼ੋਰ ਜ਼ਿਆਦਾ ਲੱਗ ਗਿਆ, ਗੱਡੀ ਇਹ ਚਲਾ ਕੇ ਲੈ ਕੇ ਆਇਆ ਹੁਣ।
ਟੇਸਟ।
ਤੇ ਚਲੋ ਬਾਕੀ ਚੱਲਦੇ ਆ। ਆ ਟੁੱਟੇ ਪੈਸੇ ਮੈਨੂੰ ਦੇ ਦੇ, ਮੇਰੇ ਤੋਂ ਹੈ ਨਹੀਂਗੇ। ਮੈਨੂੰ ਦੇ ਦਿਓ ਮੱਥਾ ਟੇਕਣ, ਟੁੱਟੇ ਪੈਸੇ ਹੈ ਨਹੀਂਗੇ। ਬਾਕੀ ਪਰਚੀਆਂ ਲੈ ਲੈਂਦੇ ਆ। ਓਹੋ, ਉਹ ਆ ਭਰਾ, ਮੱਥਾ ਟੇਕ ਕੇ ਆਇਆ, ਕਿੰਨਾ ਟਾਈਮ ਲੱਗਾ? ਹਾਂ,
ਆਧਾ ਘੰਟਾ।
ਆਧਾ ਘੰਟਾ। ਅਸੀਂ ਮੇਰੇ ਖਿਆਲ ਗਲਤ ਰਸਤਾ ਚੂਜ਼ ਕਰ ਲਿਆ, ਸਾਨੂੰ ਆਉਣਾ ਚਾਹੀਦਾ ਪੌੜੀਆਂ ਵਾਲ ਦੀ। ਪੌੜੀਆਂ ਵਾਲ ਦੀ ਚੱਲ ਯਾਰ, ਤੂੰ ਸਹੀ ਸਲਾਹ ਦਿਆ ਕਰਦਾ ਕੋਈ। ਆਹ।
ਇੱਥੇ ਸਹੀ।
ਤੇ ਪੌੜੀਆਂ ਗਿਣਨੀਆਂ ਸ਼ੁਰੂ ਕਰ ਦੋ। 750 ਪੌੜੀ ਆ ਨਾ। ਚਲੋ ਆਪਾਂ ਕਿੰਨੀ ਕੁ ਜਾਏ।
ਅੱਧਾ ਘੰਟਾ, ਅੱਧਾ ਘੰਟਾ ਜਾਣ ਨੂੰ ਲੱਗਦਾ, ਅੱਧਾ ਘੰਟਾ।
ਤੇ ਇੱਥੇ ਥਾਂ ਥਾਂ ਤੇ ਲਿਖ ਕੇ ਲਾਇਆ ਵੀ ਇਸ ਸਥਾਨ ਕੀ ਸਫਾਈ ਔਰ ਮਰਿਆਦਾ ਬਣਾਏ ਰੱਖੇ। ਕਹਿੰਦਾ ਸਾਰੇ ਭਗਤਾਂ ਨੂੰ ਬੇਨਤੀ ਆ ਵੀ ਸਫਾਈ ਵਾਕਈ ਇੱਥੇ ਬਹੁਤ ਆ। ਜਦੋਂ ਤੁਸੀਂ ਝਾਤੀ ਮਾਰੋ ਸਾਰੇ ਪਾਸੇ, ਮੈਨੂੰ ਪੱਤਾ ਵੀ ਕੋਈ ਡਿੱਗਿਆ ਨਹੀਂ ਲੱਗਦਾ ਰੋਡ ਤੇ। ਸਫਾਈ ਬਹੁਤ ਕਰਦੇ ਆ, ਕਰਨੀ ਵੀ ਚਾਹੀਦੀ ਆ, ਧਾਰਮਿਕ ਜਗ੍ਹਾ ਆ। ਲਓ ਜੀ, ਇੱਥੇ ਤੱਕ ਪੌੜੀਆਂ ਤੇ ਨਾਲ ਨਾਲ ਰਸਤਾ ਆ ਗੱਡੀ ਜਾਣ ਲਈ। ਇਹਨਾਂ ਨੇ ਆਪਣੀਆਂ ਗੱਡੀਆਂ ਜਾਣ ਲਈ ਰੱਖਿਆ ਆ। ਤੇ ਜਿੱਦਾਂ ਉੱਤੇ ਲੰਗਰ ਦਾ ਸਮਾਨ ਆ ਜਾਂ ਕੁਝ ਹੋਰ ਸਮਾਨ ਲਿਜਾਣਾ ਹੁੰਦਾ ਆ, ਤੇ ਨਾਲ ਦੀ ਨਾਲ ਇਹ ਸਵਾਰੀਆਂ ਲਈ ਵੀ ਆ। ਜਿਹੜੇ ਯਾਤਰੀ ਆ ਰਹੇ ਆ, ਸ਼ਰਧਾਲੂ ਆ ਰਹੇ, ਉਹਨਾਂ ਤੋਂ 50 ਰੁਪਏ ਪਰ ਸਵਾਰੀ ਲੈ ਕੇ ਮੱਥਾ ਟਿਕਾਉਣ ਲੈ ਕੇ ਜਾਂਦੇ ਆ। ਤੇ ਅਸੀਂ ਹੁਣ ਪੈਦਲ ਜਾ ਰਹੇ ਆ, ਅੱਗੇ ਜਾ ਕੇ ਦੇਖਦੇ ਆ। ਹਾਂਜੀ, ਤੇ ਅਸੀਂ ਅੱਧੀਆਂ ਕੁ ਪੌੜੀਆਂ ਆ ਗਏ ਆ। ਤੇ ਅੱਧੀਆਂ ਕੁ ਪੌੜੀਆਂ ਜਦੋਂ ਆਪਾਂ ਚੜ੍ਹੇ ਆਉਂਦੇ ਆ ਤੇ ਸਾਹਮਣੇ ਸ਼ਿਵਜੀ ਮਹਾਰਾਜ ਦੀ ਬਹੁਤ ਵੱਡੀ ਪ੍ਰਤਿਮਾ ਬਣੀ ਹੋਈ ਆ ਤੇ ਗੁਫਾ ਦੇ ਵਿੱਚ ਸ਼ਿਵਜੀ ਮਹਾਰਾਜ ਦੀ ਪ੍ਰਤਿਮਾ ਬਣਾਈ ਹੋਈ ਆ। ਤੇ ਕਰੋ ਦਰਸ਼ਨ। ਤੇ ਹਾਂ ਗਗਨ, ਕਿੱਦਾਂ ਕਿੱਦਾਂ ਸਾਹ?
ਬਹੁਤ ਵਧੀਆ। ਕੀ ਬਣਾਇਆ ਨਿਆਣਿਆਂ ਨੇ?
ਇਹ ਤਾਂ ਪਤਾ ਨਹੀਂ ਮੈਨੂੰ। ਨਹੀਂ, ਨਿਆਣਿਆਂ ਨੇ ਨਹੀਂ, ਇਹ ਐਕਚੁਅਲੀ ਨਾ ਇਹ ਇੱਕ ਜਿੱਦਾਂ ਜਿਨ੍ਹਾਂ ਦੇ ਘਰ ਨਹੀਂ ਬਣਦੇ, ਉਹ ਮੇਰਾ ਖਿਆਲ ਆ ਵੀ ਇਦਾਂ ਸ਼ਾਇਦ
ਸੁੱਕ ਕੇ ਜਾਂਦੇ ਕਰਕੇ ਜਾਂਦੇ।
ਸੁੱਕ ਕੇ ਜਾਂਦੇ ਨਾ, ਇਦਾਂ ਬਣਾਉਂਦੇ ਆ। ਤੇ ਬਾਕੀ ਡੀਪਲੀ ਨਹੀਂ ਪਤਾ, ਪੁੱਛਾਂਗੇ। ਕਿੱਦਾਂ ਸਾਹ ਚੜਿਆ?
ਬਹੁਤ ਬਹੁਤ ਸਾਹ ਚੜਿਆ,
ਹਾਂ, ਇਹ ਸਾਹ ਕਰਨਾ ਚੜ ਗਿਆ।
ਸਾਹ ਪੌੜੀਆਂ ਚੜਨ
ਓਕੇ, ਗੁੱਡ।
ਗਰਮੀ ਆ
ਕਿਸ ਸਾਈਡ ਹੈ? ਕਿੰਨੀਆਂ ਰਹਿ ਗਈਆਂ ਪੌੜੀਆਂ?
ਬੜੀ ਹੈ ਹਲੇ ਤਾਂ।
ਬੜੀਆਂ। ਵਿਊ ਬਹੁਤ ਸ਼ਾਨਦਾਰ ਹੈ ਨਾ ਇੱਥੇ ਦਾ। ਹਾਂ ਹਾਂ,
ਕਾਟੋ ਬੈਠੀ ਆ, ਉਹ ਦੇਖੋ ਲਾਗੇ ਕਾਟੋ ਬੈਠੀ ਆ, ਉਹ ਚੱਲ
ਕਿੱਥੇ ਚੱਲ ਗਏ? ਹਾਂ, ਕਿੰਨੀਆਂ ਪੌੜੀਆਂ ਹੋਰ ਆ?
ਹਜੇ ਤਾਂ ਵਾਧੂ ਆ।
ਜਿੰਨੀਆਂ ਨਹੀਂ, ਜਿੰਨੀਆਂ ਕੁ ਉਤਰੇ
250
ਟੋਟਲ ਕਿੰਨੀਆਂ ਜੀ ਉੱਤੇ ਕਿੰਨੀਆਂ ਹੁਣ ਹੈਗੀਆਂ?
ਨਹੀਂ, ਜਿੰਨੀਆਂ ਕੁ ਆਪਾਂ ਥੱਲਿਓਂ ਆ ਗਏ ਉਨੀਆਂ ਕੁ ਹੈਗੀਆਂ ਅੱਗੇ ਹੋਰ?
ਨਹੀਂ, ਹੁਣ ਤਾਂ ਘੱਟ ਆ ਉੱਤੇ।
ਘੱਟ ਆ।
ਹਾਂਜੀ।
ਓਕੇ,
ਘੱਟ ਨਾ ਘੱਟ, ਅਜੇ ਤਾਂ ਚੜਾਈ ਜ਼ਿਆਦਾ ਹੈ ਜੀ।
ਘੱਟ ਨੇ। ਤੁਸੀਂ ਆਉਂਦੇ ਰਹਿੰਦੇ ਜਾਂ ਪਹਿਲੀ ਵਾਰੀ ਆਏ ਆ? ਤੁਸੀਂ ਆਉਂਦੇ ਰਹਿੰਦੇ ਆ ਨਾ?
ਦੂਈ ਵਾਰੀ ਆਏ ਕੋ ਪਹਿਲੀ ਵਾਰੀ ਆਏ।
ਤੁਸੀਂ ਆਏ, ਸਾਰੇ ਆਏ ਨਾ, ਅਸੀਂ ਪਹਿਲੀ ਵਾਰੀ ਆਏ ਆ।
ਹਾਂਜੀ ਆਏ।
ਤੁਸੀਂ ਲੋਕਲ ਹੀ ਆ ਕਿ ਦੂਰੋਂ ਆਏ?
ਲੋਕਲ ਹੀ ਹੈ ਜੀ।
ਗੁੱਡ।
ਅਸੀਂ ਦੂਰੋਂ, ਅਸੀਂ ਜਲੰਧਰੋਂ ਆਏ।
ਭੋਗਪੁਰ ਪਿੰਡ ਸਾਡਾ ਬਰਾਮ।
ਇਹ ਸ਼ਿਵ ਜੀ ਮਹਾਰਾਜ ਦੀ ਪ੍ਰਤਿਮਾ ਲਾਗਿਓਂ ਬਹੁਤ ਉੱਚੀ ਆ। ਕਿੰਨੇ ਫੁੱਟ ਹੋਊਗੀ ਇਹ? ਹਾਂ, ਹੋਣੀ ਆ ਇੰਨੀ ਫੁੱਟ ਤਾਂ ਹੋਣੀ ਆ, 40 ਕੁ ਫੁੱਟ ਤਾਂ ਹੈਗੀ ਆ। ਮੈਂ ਤੁਹਾਨੂੰ ਦੱਸਦਾ ਸੀ ਵੀ ਇਹ ਕਾਹਤੇ ਬਣਾਉਂਦੇ ਆ?
भाई हमें भी नहीं पता, ये बनाते हैं सारे।
ਨਹੀਂ, ਕਿਉਂ ਬਣਾਤੇ ਆ ਭਾਜੀ, ਕਿਉਂ ਬਣਾਤੇ ਆ, ਪਤਾ ਕੁਛ?
ये बताते हैं कि ये बनाने से मकान, जैसे घर मकान बनवाना हो तो मतलब उसमें थोड़ा ऊपर वाला मन।
ਹਾਂ ਠੀਕ ਆ, ਉਹੀ ਗੱਲ ਜਿਹੜੀ ਤੁਹਾਨੂੰ ਮੈਂ ਦੱਸੀ ਸੀਗੀ।
ਸੁੱਖ ਦੇ ਜਿੱਦਾਂ।
ਹਾਂ ਹਾਂ, ਵੈਰੀ ਗੁੱਡ। ਚਲੋ ਬਹੁਤ ਵਧੀਆ ਮਾਨਤਾ ਆ ਮਹਾਰਾਜ ਅੱਗੇ। ਤੇ ਹਾਂਜੀ, 750 ਪੌੜੀਆਂ ਚੜ੍ਹ ਕੇ ਫਾਈਨਲੀ ਅਸੀਂ ਗਗਨ ਜੀ ਦੇ ਟਿੱਲੇ ਮੰਦਿਰ ਤੇ ਆ ਪਹੁੰਚੇ ਆ। ਤੇ ਇੱਥੇ ਜੋੜੇ ਉਤਾਰ ਕੇ ਤੇ ਅੰਦਰ ਦਰਸ਼ਨ ਕਰਾਂਗੇ। ਤੇ ਆਇਆ ਮੈਂ ਵੀ ਪਹਿਲੀ ਵਾਰੀ ਆ, ਬਾਕੀ ਗੱਲਬਾਤ ਕਰਦੇ ਆ ਅੰਦਰ ਜਾ ਕੇ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਤੇ ਆਪ ਵੀ ਦਰਸ਼ਨ ਕਰਦੇ ਆ। ਤੇ ਆਜੋ ਹੁਣ ਕਰਦੇ ਆ ਦਰਸ਼ਨ gagan ji da tilla। ਤੇ ਇੱਥੇ ਦੀ ਕੀ ਹਿਸਟਰੀ ਆ ਉਹ ਆਪੇ ਪੰਡਤ ਜੀ ਨੂੰ ਇੱਥੋਂ ਪਤਾ ਕਰਦੇ ਆ। ਮੇਨ ਮੰਦਿਰ ਇੱਥੇ ਇਹ ਹਨੂੰਮਾਨ ਜੀ ਦਾ ਮੰਦਿਰ ਆ, ਨਾਲ ਹੀ ਇੱਧਰ ਮਾਤਾ ਦਾ ਮੰਦਿਰ ਆ, ਮਾਤਾ ਰਾਣੀ ਦਾ। ਤੇ ਇਹ ਨੰਦੀ, ਇਹ ਸਾਹਮਣੇ ਸ਼ਿਵਲਿੰਗ ਸ਼ਿਵਜੀ ਮਹਾਰਾਜ ਜੀ ਦਾ ਮੰਦਿਰ। ਬਹੁਤ ਹੀ ਜ਼ਿਆਦਾ ਮਨਮੋਹਕ ਦ੍ਰਿਸ਼ ਹੈ ਇੱਥੇ ਦਾ। ਤੇ ਜਿਹੜੇ ਇੱਥੇ ਯਾਤਰੀ ਲੋਕ ਮੱਥਾ ਟੇਕਣ ਆਏ ਉਹ ਆਪਣੀਆਂ ਸੈਲਫੀਆਂ ਖਿੱਚਦੇ, ਕਿਉਂਕਿ ਪਿਛਲਾ ਵਿਊ ਬਹੁਤ ਸ਼ਾਨਦਾਰ ਆ ਇੱਥੇ ਦਾ। ਦੇਖੋ, ਬਹੁਤ ਹੀ ਸ਼ਾਨਦਾਰ ਵਿਊ ਆ। ਇਹਨਾਂ ਦਿਨਾਂ ਦੇ ਵਿੱਚ ਤਾਂ ਆ ਕੇ ਇਦਾਂ ਲੱਗਦਾ ਹੈ ਜਿੱਦਾਂ ਨਾ ਆਪਾਂ ਕਿਤੇ ਬਹੁਤ ਜ਼ਿਆਦਾ ਮੰਨ ਲਓ ਅਸਮਾਨ 'ਚ ਬੈਠੇ ਹੁੰਦੇ ਆ। ਇਹ ਸਾਡਾ ਗਗਨ। ਗਗਨ ਕਿੱਦਾਂ, ਕਿੱਥੇ ਆਏ ਅੱਜ?
ਬਹੁਤ ਵਧੀਆ, ਠੰਡ ਬਹੁਤ ਉੱਪਰ। Gagan ji ka tilla
ਹਾਂ, ਤੂੰ ਪਹਿਲੀ ਵਾਰ ਆਇਆ ਕਿ ਅੱਗੇ ਵੀ ਆਇਆ?
ਤੀਸਰੀ ਵਾਰ।
ਪਹਿਲਾਂ ਕਿਹਦੇ ਕਿਹਦੇ ਨਾਲ ਆਇਆ ਸੀਗਾ?
ਦੱਸ।
ਇਕੱਲਾ ਹੀ ਆਇਆ।
ਇਕੱਲਾ ਹੀ ਆਇਆ, ਠੀਕ ਆ। ਤੇ ਇੱਧਰ ਪਿੱਛੇ ਵੀ ਇੱਕ ਪਿੱਪਲ ਦੇ ਨਾਲ ਛੋਟਾ ਜਿਹਾ ਮੰਦਿਰ ਆ ਤੇ ਜੋਤ ਜਗਦੀ ਆ ਇੱਥੇ ਤੇ ਵਿਊ ਬਹੁਤ ਸ਼ਾਨਦਾਰ ਆ ਇੱਥੇ ਦਾ। ਆਓ, ਦਰਸ਼ਨ ਕਰੋ, ਮੱਥਾ ਟੇਕੋ। ਤਲਵਾੜੇ ਦੇ ਬਿਲਕੁਲ ਲਾਗੇ ਆ ਤੇ ਇੱਥੇ ਆ ਕੇ ਇਦਾਂ ਪ੍ਰਤੀਤ ਹੁੰਦਾ ਜਿੱਦਾਂ ਕਿਤੇ ਆਪਾਂ ਬਹੁਤ ਜ਼ਿਆਦਾ ਦੂਰ ਆਏ ਹੁੰਦੇ ਆ ਨਾ, ਜਿੱਦਾਂ ਮੰਨ ਲਓ ਹਿਮਾਚਲ ਦੇ ਵਿੱਚ ਹੁੰਦੇ ਆ, ਜਦ ਕਿ ਇਹ ਪੰਜਾਬ 'ਚ ਆ ਤੇ ਪੰਜਾਬ ਦੇ ਵਿੱਚ ਹੀ ਆ, ਤਲਵਾੜੇ ਦੇ ਬਿਲਕੁਲ ਲਾਗੇ ਪੈਂਦਾ ਇਹ। ਤੇ ਦਸੂਏ ਤੋਂ ਟਰਨ ਲੈਂਦਾ ਜੀ ਆਪਾਂ ਭੋਗਪੁਰ ਵਾਲੀ ਸਾਈਡ ਤੋਂ, ਜਲੰਧਰ ਵਾਲੀ ਸਾਈਡ ਤੋਂ ਆਉਂਦੇ ਨਾ, ਦਸੂਏ ਤੋਂ ਟਰਨ ਲੈਣਾ ਪੈਂਦਾ ਆ। मंदिर का इतिहास। ਇੱਥੇ ਮੰਦਿਰ ਦਾ ਇਤਿਹਾਸ ਜਿਹੜਾ ਇਹਨਾਂ ਨੇ ਹਿੰਦੀ ਵਿੱਚ ਲਿਖ ਕੇ ਲਾਇਆ ਹੈ, gagan ji ka tilla का इतिहास पांडवों से जुड़ा हुआ है। अज्ञातवास काटने से पहले भगवान श्री कृष्ण जी ने पांडवों से कहा कि अज्ञातवास में जाने से पहले तुम किसी सुनसान जगह की तलाश कर, वहां पर भगवान शिव जी की पूजा अर्चना करना। तब पांडव भगवान श्री कृष्ण जी की बताई बात पर अमल करते हुए सुनसान जगह की तलाश करते करते इन पहाड़ियों पर पहुंचे। जहां पांडवों और द्रौपदी ने भगवान शिव शंकर जी की पूजा की। पूजा से खुश होकर भगवान शिव जी ने उन्हें दर्शन दिए और एक शिवलिंग देकर वरदान दिया कि भविष्य में जो यहाँ पर सच्चे मन से और श्रद्धा से पूजा अर्चना करेगा, उसकी इच्छा पूरी होगी। उसके बाद पांडवों और द्रौपदी ने अज्ञातवास शुरू करने के लिए भेष बदलकर दसूहा शहर, जिसे उस समय विराट नगरी के नाम से जाना जाता था, राज विराट के दरबार में नौकरी की। अपने अज्ञातवास के दौरान पूर्णमासी के दिन पांडवों में से कोई ना कोई भेष बदलकर इस पहाड़ी पर आकर भगवान शिव की पूजा करता था। इस मंदिर का इतिहास कलयुग के समय से भी जुड़ा हुआ है। कहते हैं कि कलयुग के समय में हिमाचल का एक राजा जब यहाँ से पहाड़ी के नीचे से गुजर रहा था तो उसे पहाड़ी पर कुछ दिखाई दिया और राजा ने पहाड़ी के ऊपर जाकर देखा तो उसे वहां पर पवित्र शिवलिंग दिखाई दिया। राजा के घर कोई औलाद नहीं थी। राजा ने यहाँ पूजा करके औलाद का वरदान मांगा कि यदि उसके घर में कोई औलाद हो जाए तो वह पूर्णमासी के दिन यहाँ आकर हवन यज्ञ करवाएगा। कुछ समय के पश्चात राजा के घर एक लड़की ने जन्म लिया। तब राजा ने इस स्थान पर आकर हवन यज्ञ रखवाने के पश्चात लड़की का नाम गगन रखा। तब से यह स्थान gagan ji ka tilla के नाम से मशहूर हो गया है। ਔਰ ਇਹ ਸੀ ਇੱਥੇ ਦਾ ਇਤਿਹਾਸ। के तौर पे एक आधा चमचा ਬਸ, ਥੋੜੀ ਪਾਉਣੀ ਕੜੀ ਦੇ ਉੱਤੇ ਬਸ। ਵਾਹਿਗੁਰੂ।
ਫਾਈਨਲੀ ਦਰਸ਼ਨ ਕਰਕੇ ਹੁਣ ਵਾਪਸੀ ਆ ਤੇ ਹੁਣ ਆਉਂਦੇ ਵਕਤ ਆਪਾਂ ਆ ਰਹੇ ਆ ਗੱਡੀ ਦੇ ਵਿੱਚ ਝੂਟੇ ਲੈਂਦੇ ਲੈਂਦੇ ਹਨਾ, ਬਲੈਰੋ ਓਪਨ ਹੀ ਆ ਪਿੱਛੇੋਂ ਤੇ ਫੜ ਕੇ ਰੱਖੀ ਡੇਗਰਾ।
ਬਲੈਰੋ।
ਤੇ ਆਉਂਦੇ ਵਕਤ, ਜਾਂਦੇ ਵਕਤ ਜਦੋਂ ਆ ਰਹੇ ਸੀ ਮੱਥਾ ਟੇਕਣ ਉਦੋਂ ਤਾਂ ਪਤਾ ਲੱਗਦਾ ਸੀ, ਪਰ ਜਾਂਦੇ ਵਕਤ ਨਹੀਂ ਪਤਾ ਲੱਗ ਰਿਹਾ। ਬਹੁਤ ਫਾਸਟ ਜਾ ਰਹੀ ਗੱਡੀ, ਡਰ ਲੱਗਦਾ।
ਪਤਾ ਤਾਂ ਨਹੀਂ ਯਾਰ, ਡਰ ਲੱਗਦਾ। ਪਤਾ ਤਾਂ ਨਹੀਂ ਲੱਗਦਾ, ਡਰ।
ਪਹਿਲੀ ਵਾਰੀ ਆਇਆ? ਹਾਂ, ਕਿੱਥੋਂ?
ਹਾਂਜੀ। ਹਿਮਾਚਲ ਤੋਂ।
ਹਿਮਾਚਲ ਤੋਂ। ਕਿਹੜਾ ਏਰੀਆ?
ਥਾਣਾ।
ਥਾਣਾ?
ਥਾਣੇ।
ਥਾਣਾ ਥਾਣਾ।
ਥਾਣਾ।
ਥਾਣਾ ਥਾਣਾ ਥਾਣਾ। ਇੱਥੇ ਅੱਗੇ ਵੀ ਆਏ ਕਿ ਨਹੀਂ? ਕਿੱਦਾਂ ਦਾ ਫੀਲ ਹੋਇਆ ਇੱਥੇ ਆ ਕੇ?
ਵਧੀਆ।
ਵਧੀਆ ਫੀਲ ਹੋਇਆ? ਓਕੇ, ਗੁੱਡ ਆ। ਦੇ ਲਾ ਹੁਣ ਮੈਨੂੰ ਲੱਗਦਾ 30 ਸੈਕਿੰਡ ਚ ਥੱਲੇ ਉਤਰ ਆਏ ਆ। ਤੇ ਫਾਈਨਲੀ ਨੀਚੇ ਆ ਗਏ ਆਪਾਂ। ਜਾਂਦੇ ਵਕਤ ਜਿਹੜਾ ਲੱਗਾ ਸੀ ਮੇਰੇ ਖਿਆਲ ਅੱਧਾ ਘੰਟਾ ਲੱਗ ਗਿਆ ਸੀਗਾ, ਤੇ ਆਉਂਦੇ ਵਕਤ ਵੱਧ ਤੋਂ ਵੱਧ 1 ਮਿੰਟ, ਹਾਰਡਲੀ 1 ਮਿੰਟ ਲੱਗਾ।
ਇੱਕ ਮਿੰਟ ਤੋਂ ਘੱਟ, ਇੱਕ ਮਿੰਟ ਤੋਂ ਬਹੁਤ ਘੱਟ।
ਤੇ ਚਲੋ ਆ ਜਾਓ। ਫੜ ਲਾ ਮੁੰਡੇ, ਫੜ ਲਾ ਮੁੰਡੇ।
ਮੈਂ ਕਿਹਾ ਡਿੱਗ ਗਿਆ ਕਿਤੇ। ਵੀ ਆਰਾਮ ਨਾਲ ਚੱਲ ਬਾਹਰ, ਹੌਲੀ ਹੌਲੀ।
ਆਉਂਦੀ ਵਾਰ ਤਾਂ ਪਤਾ ਵੀ ਨਹੀਂ ਲੱਗਾ ਕਿਹੜੇ ਵੇਲੇ ਥੱਲੇ ਲਿਆਇਆ ਹੈ। ਜਾਂਦੇ ਤੁਸੀਂ ਪੈਦਲ ਗਏ ਸੀਗੇ?
ਨਹੀਂ, ਗੱਡੀ ਸੀ, ਗੱਡੀ। ਹਾਂਜੀ।
ਹਾਂਜੀ ਹਾਂਜੀ।
ਗੱਡੀ 'ਚ ਝੂਟਾ ਲੈ ਕੇ ਆਏ।
ਹਾਂ, ਤੇ ਇੱਥੇ ਅੰਕਲ ਜੀ ਲੱਗੇ ਤਾਂ ਤੋਂ ਪਰਚੀ ਲੈਣ, ਕਹਿੰਦੇ ਵੀ 400 ਰੁਪਈਆ ਦੇ ਦਿਓ। ਮੈਂ ਕਿਹਾ 400
10 ਰੁਪਏ।
10 ਰੁਪਈਆ ਓਨਲੀ 10,000 ਮਜ਼ਾਕ ਕਰਦੇ ਸੀ। ਤੇ ਅੰਕਲ ਬਹੁਤ ਵਧੀਆ ਲੱਗਾ ਜੀ ਜਾ ਕੇ ਉੱਥੇ, ਪਹਿਲੀ ਵਾਰੀ ਆਇਆ, ਮੰਦਿਰ ਬਹੁਤ ਪਿਆਰਾ ਬਣਿਆ ਆ।
ਹਾਂਜੀ ਹਾਂਜੀ।
ਹਾਂਜੀ, ਤੇ ਤੁਸੀਂ ਸਾਨੂੰ ਦੱਸਿਆ ਨੀ ਗੱਡੀਆਂ ਵੀ ਜਾਂਦੀਆਂ, ਲੋਕੀ ਗੱਡੀਆਂ ਲੈ ਕੇ ਤਾਂ ਗਏ ਹੋ ਆ?
ਨਹੀਂ ਜੀ, ਇਹ ਕਮੇਟੀ ਵਾਲੇ ਜਾ ਰਹੇ ਗੱਡੀ ਲੈ ਕੇ, ਦੂਸਰੇ ਦੀ ਗੱਡੀ ਨਹੀਂ ਜਾ ਰਹੇ।
ਅੱਛਾ, ਦੂਸਰੇ ਗੱਡੀ ਨਹੀਂ ਜਾਣ ਦਿੰਦੇ ਨਾ। ਤੇ ਇੱਥੇ ਕਿਹੜੇ ਦਿਨ ਜ਼ਿਆਦਾ ਸੰਗਤ ਆਉਂਦੀ ਆ?
ਐਤਵਾਰ ਵਾਲੇ।
ਹਰ ਐਤਵਾਰ।
ਹਾਂਜੀ।
ਠੀਕ ਠੀਕ। ਕਦੀ ਬਰਫ਼ ਵੀ ਪਈ ਹੈ ਇੱਥੇ?
ਨਹੀਂ, ਬਰਫ਼ ਨਹੀਂ।
ਨਹੀਂ, ਜਿੱਦਾਂ ਮਤਲਬ ਉਚਾਈ ਤੇ ਹੈ ਨਾ, ਠੰਡ ਬਹੁਤ ਹੁੰਦੀ ਆ ਤਾਂ।
ਹਾਂਜੀ, ਠੰਡ ਹੁੰਦੀ ਹੈ, ਤਾਂ ਬਰਫ਼ ਨਹੀਂ ਪਈ ਹਜੇ, ਪਰ ਲੱਗਦਾ ਹੀ ਸੁਭਾਵਨਾ ਵੀ ਬਰਫ਼ ਪੈ ਜੂਗੀ ਜਦੋਂ ਜਿੱਦਾਂ ਦੇ ਹਾਲਾਤ ਹੈ।
ਬਰਫ਼ ਨਹੀਂ ਪਈ, ਪੈ ਜਾਊਗੀ ਨਾ ਜਿੱਦਾਂ ਦੇ ਹਾਲਾਤ ਆ।
ਹਾਂ।
ਚਲੋ ਬਹੁਤ ਵਧੀਆ। ਤੇ।